ਦੋਸਤੋ, ਚਾਰ ਗਾਵਾਂ ਵਿਕਾਊ ਆ। ਪਹਿਲੇ ਨੰਬਰ ਤੇ ਨਗੀਨਾ ਜਰਸੀ ਦੇਖ ਸਕਦੇ ਹੋ, ਟੌਪ ਕਲਾਸ, ਅਡਰ ਦੀ ਕੁਆਲਿਟੀ ਬਹੁਤ ਚੰਗੀ ਆ, ਥਣਾਂ ਦਾ ਸਾਈਜ਼, ਥਣਾਂ 'ਚ ਵਿੱਥੀ ਬਹੁਤ ਵਧੀਆ ਹੈਗੀ, ਰੰਗ ਪ੍ਰਿੰਟ ਬਹੁਤ ਚੰਗਾ ਗਾ, ਬਹੁਤ ਸੁਨੱਖੀ ਵਹਿੜ ਹੈਗੀ। ਵੀਹ ਲੀਟਰ ਬਾਈ ਕਹਿੰਦਾ ਦੁੱਧ ਦੇ ਦੂ ਇਹ। ਤੇ ਇੱਧਰ ਜਰਸੀ ਕ੍ਰਾਸ ਖੜੀ ਹੈਗੀ, ਇਹਦਾ ਗਿਆਰਾਂ ਲੀਟਰ ਦੁੱਧ ਹੈ, ਵੀਹ ਕੁ ਦਿਨਾਂ ਦੀ ਸੂਈ ਵੀ ਹੈ। ਇੱਧਰ ਚਿੱਟੇ ਕਲਰ 'ਚ ਤੋਕੜ ਗੱਭਣ, ਤਿੰਨ ਮਹੀਨਿਆਂ ਦੀ ਚੈੱਕ ਪਾਸ, ਅਠਾਰਾਂ ਲੀਟਰ ਦੁੱਧ ਇਹਦੇ ਥੱਲੇ ਹੈਗਾ ਗਾ। ਉਸ ਤੋਂ ਬਾਅਦ ਡੱਬੇ ਕਲਰ ਦੇ ਵਿੱਚ ਇਹ ਤਾਜੀ ਸੂਈ ਆ, ਹਫ਼ਤਾ ਕੁ ਹੋ ਗਿਆ ਤੇ ਦੁੱਧ ਸਾਰੀਆਂ ਦਾ ਤਿਆਰ ਆ। ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਥਣ ਲੇਵੇ ਦੀਆਂ ਸਾਰੀਆਂ ਹੀ ਸਾਫ਼ ਸੁਥਰੀਆਂ ਗੀਆਂ, ਚੰਗੀਆਂ ਗੀਆਂ, ਚੰਗੀਆਂ ਸੰਭੀਆਂ ਪਲੀਆਂ ਗੀਆਂ। ਤੇ ਅੱਗੇ ਤਸੱਲੀ ਤੁਸੀਂ ਕਰਨੀ ਹੈ, ਪੂਰੀ ਵੀਡੀਓ ਬਣੀ ਆ ਆਪਣੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਜਿਹਦੇ 'ਚ ਫੁੱਲ ਡਿਟੇਲ ਲਈ ਵੀ ਹੈਗੀ। ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ। ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਗਾਵਾਂ ਨੂੰ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ।